ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab ਅਠੱਤਰ ਟੀਵੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰਿਆ, ਚਾਰ ਸਾਹਿਬਜ਼ਾਦੇ ਵਾਰੇ, ਮਾਤਾ ਗੁਜਰ ਜੀ ਵਾਰੇ ਔਰ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੰਥ ਨੂੰ ਕੁਰਬਾਨ ਕੀਤੇ। ਉਹਨਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਬੰਗਾ ਵਿਖੇ ਚਿੱਕਾ ਰੋਡ ਤੇ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਉਹਨਾਂ ਨੂੰ ਸਮਰਪਿਤ ਮੈਡੀਕਲ ਚੈੱਕਅਪ ਕੈਂਪ ਅਤੇ ਨਾਲ ਕੌਫੀ ਦਾ ਲੰਗਰ ਇੱਥੇ ਲਗਾਇਆ ਗਿਆ ਹੈ ਔਰ ਉਹਨਾਂ ਨੂੰ ਲਾਇਨ ਕਲੱਬ ਬੰਗਾ ਨਮਨ ਕਰਦਾ ਹੈ। ਔਰ ਸਾਡੇ ਵਿੱਚ ਇਸ ਵੇਲੇ ਸਾਡੇ ਲਾਇਨ ਕਲੱਬ ਬੰਗਾ ਨਿਸ਼ਚੇ ਦੇ ਪ੍ਰਧਾਨ ਜਸਪਾਲ ਸਿੰਘ ਗਿੱਧਾ ਜੀ, ਗੁਲਸ਼ਨ ਕੁਮਾਰ ਜੀ, ਸਾਡੇ ਚਾਰਟਰਡ ਪ੍ਰਧਾਨ ਬਲਵੀਰ ਰਾਏ ਜੀ, ਸਾਡੇ ਰੀਜਨ ਚੇਅਰਮੈਨ ਖੰਨਾ ਜੀ ਔਰ ਹੋਰ ਵੱਖ-ਵੱਖ ਲਾਇਨ ਕਲੱਬ ਦੇ ਮੈਂਬਰ ਲਾਇਨ ਸੰਜੇ ਜੀ ਔਰ ਲਾਇਨ ਬੋਧਾ ਅਸੀਂ ਪਹੁੰਚੇ ਨੇ, ਜੋ ਕਿ ਨਵਾਂ ਸ਼ਹਿਰ ਐਕਟਿਵ ਕਲੱਬ ਦੇ ਪੀਆਰਓ ਨੇ। ਔਰ ਉਚੇਚੇ ਤੌਰ ਤੇ ਸਾਡੇ ਅੱਜ ਵਿਸ਼ੇਸ਼ ਤੌਰ ਤੇ ਜੋ ਕਿ ਮਹਿਮਾਨ ਪਹੁੰਚੇ ਨੇ ਤਰਲੋਚਨ ਸਿੰਘ ਵਿਰਦੀ ਜੀ, ਜੋ ਕਿ ਡਿਪਟੀ ਗਵਰਨਰ ਨੇ ਤਿੰਨ ਸੌ ਇੱਕੀ ਡੀ ਦੇ, ਉਹਨਾਂ ਨਾਲ ਗੱਲ ਕਰਾਉਂਦੇ ਆ ਅੱਜ ਸ਼ਹੀਦਾਂ ਨੂੰ ਨਮਨ ਹੁੰਦੇ ਹੋਏ ਔਰ ਲਾਇਨ ਕਲੱਬ ਬੰਗਾ ਨਿਸ਼ਚੇ ਦੇ ਇਸ ਉਪਰਾਲੇ ਨੂੰ ਦੇਖਦੇ ਹੋਏ ਕੀ ਕਹਿਣਗੇ। ਅਹ ਤਰਲੋਚਨ ਜੀ, ਅਹ ਸਵਾਗਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ ਬੰਗਾ ਨਿਸ਼ਚੇ ਵੱਲੋਂ ਸਾਰੀ ਟੀਮ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਕੌਫੀ ਦਾ ਲੰਗਰ, ਦੁੱਧ ਦਾ ਲੰਗਰ ਅਤੇ ਮੈਡੀਕਲ ਚੈੱਕਅਪ ਕੈਂਪ, ਜੋ ਕਿ ਲਵਾਸਾ ਹਸਪੀਟਲ ਦੀ ਟੀਮ ਸਾਡੇ ਵਿੱਚ ਪਹੁੰਚੀ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਬੰਗਾ ਨਿਸ਼ਚੇ ਕਲੱਬ ਦੀ ਟੀਮ ਦਾ, ਜਿਸ ਦੇ ਪ੍ਰਧਾਨ ਜਸਪਾਲ ਸਿੰਘ ਗਿੱਧਾ ਜੀ, ਵਾਈਸ ਪ੍ਰਧਾਨ ਮਨਜਿੰਦਰ ਜੀ ਅਤੇ ਸਾਡੇ ਸੀਨੀਅਰ ਲਾਇਨ ਲੀਡਰ ਬਲਵੀਰ ਰਾਏ ਜੀ ਅਤੇ ਸਾਡੇ ਏਰੀਆ ਗਵਰਨਰ ਕੁਲਦੀਪ ਭੂਸ਼ਣ ਜੀ, ਜੋ ਕਿ ਸਾਡੇ ਰੀਜਨ ਚੇਅਰਮੈਨ ਨੇ, ਉਹ ਵੀ ਇੱਥੇ ਸਾਡੇ 'ਚ ਪਹੁੰਚੇ ਆ। ਮੈਂ ਸਾਰੀ ਟੀਮ ਵੱਲੋਂ ਇਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ ਕਰਦਾ ਅਤੇ ਇਹ ਸਾਡੀ ਜਿਹੜੀ ਕਲੱਬ ਹੈ, ਬਹੁਤ ਹੀ ਵਧੀਆ ਪ੍ਰੋਜੈਕਟਾਂ ਦੇ ਵਿੱਚ ਮੱਲਾਂ ਮਾਰ ਰਹੀ ਆ ਔਰ ਪਿਛਲੇ ਹਫਤੇ ਵੀ ਇਹਨਾਂ ਨੇ ਬਹੁਤ ਵੱਡਾ ਪ੍ਰੋਜੈਕਟ ਕੀਤਾ ਸੀ, ਜਿਸ ਵਿੱਚ ਕਿ ਕਾਫੀ ਸਾਰੇ ਮਫਰਲ, ਕੋਟੀਆਂ, ਜਰਾਬਾਂ, ਬੂਟਾਂ ਦੇ ਸਾਰੇ ਜੋੜੇ ਸਭ ਇਹਨਾਂ ਨੇ ਵੰਡੇ ਪਿੰਡ ਉੱਚਾ ਦੇ ਵਿੱਚ। ਉਸ ਵੇਲੇ ਵੀ ਦਾਸ ਨੂੰ ਉੱਥੇ ਇਸ ਕਲੱਬ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਮੈਂ ਇਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹੋ ਜਿਹੇ ਜਿਹੜੇ ਪ੍ਰੋਜੈਕਟ ਆ, ਇਹ ਬਹੁਤ ਹੀ ਵਧੀਆ ਹੀ ਤਰੀਕੇ ਨਾਲ ਪ੍ਰੋਜੈਕਟ ਉਲੀਕਦੇ ਆ। ਸਾਰੀ ਕਲੱਬ ਇਹ ਵਧਾਈ ਦੇ ਪਾਤਰ ਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਇਸ ਕਲੱਬ ਦੇ ਉੱਪਰ ਹਮੇਸ਼ਾ ਇਹਨਾਂ ਨੂੰ ਮਿਹਰ ਭਰਿਆ ਹੱਥ ਰੱਖੇ, ਇਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ ਬਖਸ਼ਣ ਤੇ ਇਹ ਇਦਾਂ ਦੇ ਪ੍ਰੋਜੈਕਟ ਜਿਹੜੇ ਆ, ਦੁੱਧ ਦੇ ਲੰਗਰ ਲਾਉਂਦੇ ਰਹਿਣ, ਮੈਡੀਕਲ ਚੈੱਕਅਪ ਕਹਿੰਦੇ ਲਾਉਂਦੇ ਰਹਿਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਮੈਡੀਕਲ ਚੈੱਕਅਪ ਕੈਂਪ ਆ, ਇਹ ਬਹੁਤ ਹੀ ਜ਼ਰੂਰੀ ਆ ਔਰ ਗਰੀਬ ਲੋਕਾਂ ਲਈ ਬਹੁਤ ਹੀ ਲਾਹੇ ਲਾਹੇਵੰਦ ਹੁੰਦਾ। ਇਹ ਧੁੰਦ ਦੇ ਮੌਕੇ ਨੂੰ ਮੁੱਖ ਰੱਖਦੇ ਹੋਏ, ਆਹ ਠੰਡ ਨੂੰ ਮੁੱਖ ਮੁੱਖ ਰੱਖਦੇ ਹੋਏ ਬਹੁਤ ਹੀ ਬਿਮਾਰੀਆਂ ਆ ਜਾਂਦੀਆਂ ਨੇ, ਜਿਹੜੇ ਜਿਸ ਦੇ ਵਿੱਚ ਨਜ਼ਲਾ, ਬੁਖਾਰ, ਜ਼ੁਕਾਮ, ਇਹ ਆਮ ਬਿਮਾਰੀਆਂ ਚੱਲ ਪੈਂਦੀਆਂ ਨੇ। ਗਰੀਬ ਲੋਕਾਂ ਦੇ ਪਹੁੰਚ ਤੋਂ ਇਲਾਜ ਬਾਹਰ ਹੁੰਦਾ ਜਾ ਰਿਹਾ, ਕਿਉਂਕਿ ਮਹਿੰਗਾ ਇਲਾਜ ਵਾ। ਇਹ ਸਾਡੀ ਕਲੱਬ ਬੰਗਾ ਨਿਸ਼ਚੇ ਜੋ ਹੈ, ਇਹ ਟੀਮ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਇਹ ਕੈਂਪ ਲਗਾਇਆ, ਜਿਸ ਦੇ ਵਿੱਚ ਕਾਫੀ ਸਾਰੇ ਲੋਕਾਂ ਨੇ ਇਸ ਕੈਂਪ ਦਾ ਲਾਭ ਉਠਾਇਆ ਤੇ ਦੁੱਧ ਦਾ ਲੰਗਰ ਗਾਇਆ। ਉਸ ਦੇ ਵਿੱਚ ਵੀ ਕਾਫੀ ਸਾਰੇ ਲੋਕ ਦੁੱਧ ਦਾ ਲੰਗਰ ਵੀ ਅ, ਛਕ ਰਹੇ ਨੇ ਤੇ ਨਾਲ ਦੀ ਨਾਲ ਅੱਜ ਵੀ ਕੈਂਪ ਦੇ ਵਿੱਚ ਬੂਟ, ਜਰਾਬਾਂ, ਕੋਟੀਆਂ ਅੱਜ ਵੀ ਵੰਡ ਰਹੇ ਨੇ। ਮੈਂ ਇਹ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਵਾਹਿਗੁਰੂ ਅੱਗੇ ਅਰਦਾਸ ਕਰਦਾ ਇਹ ਕਲੱਬ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਬਖਸ਼- ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਅ, ਵੀਰ ਜੀ। ਜਿਸ ਤਰ੍ਹਾਂ ਕਿ ਵੀਰ ਜੀ ਨੇ ਇਹ ਵੀ ਦੱਸਿਆ ਵੀ ਇਹ ਸਾਡੇ ਜਿਹੜੇ ਅ, ਕਲੱਬ ਦੇ ਪ੍ਰੋਜੈਕਟ ਚੇਅਰਮੈਨ ਨੇ ਲਾਇਨ ਤਜਿੰਦਰ ਕੁਮਾਰ ਗਿੰਨੀ ਜੀ ਦੇ ਵਿਸ਼ੇਸ਼ ਉਪਰਾਲੇ ਦੇ ਨਾਲ ਅੱਜ ਗਰਮ ਜਰਾਬਾਂ, ਟੋਪੀਆਂ ਔਰ ਹੋਰ ਗਰਮ ਕੱਪੜੇ ਵੀ ਵੰਡੇ ਗਏ ਨੇ। ਔਰ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਧੰਨਵਾਦ ਕਰਦੇ ਹਾਂ ਲਿਵਾਸਾ ਹਸਪੀਟਲ ਦਾ, ਜਿਨ੍ਹਾਂ ਦੀ ਟੀਮ ਨੇ ਇੱਥੇ ਪਹੁੰਚ ਕੇ ਅੱਜ ਮੈਡੀਕਲ ਚੈੱਕਅਪ ਕੈਂਪ ਵੀ ਲਵਾਇਆ ਹੈ। ਮੈਂ ਵਾਈਸ ਪ੍ਰਧਾਨ ਲਾਇਨ ਕਲੱਬ ਬੰਗਾ ਨਿਸ਼ਚੇ, ਤੁਸੀਂ ਦੇਖਦੇ ਰਹੋ Punjab seventy eight TV. ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲਾਇਨਸ ਕਲੱਬ ਬੰਗਾ ਵੱਲੋਂ ਜੋ ਕਿ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਸੌ ਤੋਂ ਵੱਧ ਮਰੀਜ਼ਾਂ ਦੇ ਜੋ ਬੀਪੀ, ਸ਼ੂਗਰ ਚੈੱਕ ਕੀਤਾ ਗਿਆ ਤੇ ਦੋ ਦਵਾਈਆਂ ਦਿੱਤੀਆਂ ਗਈਆਂ, ਤੇ ਨਾਲ ਹੀ ਜੋ ਵੀ ਧੁੰਦ ਦੇ ਜਾਂ ਠੰਡ ਦੇ ਮੌਕੇ ਤੇ ਉਹਨਾਂ ਨੂੰ ਜਰਾਬਾਂ, ਕੋਟੀਆਂ ਜੋ ਵੀ ਗਰਮ ਦਿੱਤੀਆਂ ਗਈਆਂ ਹੈ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਲਾਇਨਸ ਕਲੱਬ ਵਾਲਿਆਂ ਦਾ ਬਹੁਤ ਧੰਨਵਾਦ, ਬਾਕੀ ਸ਼ਹਿਰ ਵਾਲਿਆਂ ਦਾ ਬਹੁਤ ਧੰਨਵਾਦ। ਬਾਕੀ ਆਪਾਂ ਅੱਜ ਲਿਵਾਸਾ ਹਸਪੀਟਲ ਨਵਾਂ ਸ਼ਹਿਰ ਵੱਲੋਂ ਆਏ ਸੀ ਤੇ ਬਾਕੀ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਬੀਪੀ, ਸ਼ੂਗਰ ਜੋ ਚੈੱਕਅਪ ਟੈਸਟ ਕੀਤੇ ਗਏ ਨੇ, ਉਸ ਤੋਂ ਬਾਅਦ ਦਵਾਈਆਂ ਦਿੱਤੀਆਂ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।